Facebook Instagram ਤੇ Ban, ਅੱਜ ਤੋਂ ਲਾਗੂ ਹੋਏ ਸਖਤ ਨਿਯਮ। ਸੋਸ਼ਲ ਮੀਡੀਆ ਦੀ ਵਰਤੋਂ ਤੇ ਪਾਬੰਦੀ। ਸੋਸ਼ਲ ਮੀਡੀਆ ਦੀ ਵਰਤੋਂ ਤੇ ਪਾਬੰਦੀ ਲਗਾਉਣ ਵਾਲਾ ਦੁਨੀਆ ਦਾ ਪਹਿਲਾ ਕਾਨੂੰਨ ਲਾਗੂ ਹੋ ਗਿਆ ਹੈ। ਇਸ ਨਵੇਂ ਕਾਨੂੰਨ ਤਹਿਤ ਫੇਸਬੁੱਕ, ਯੂਟਿਊਬ, ਟਿਕਟੌਕ ਅਤੇ ਐਕਸ ਸਮੇਤ ਦਸ ਪ੍ਰਮੁੱਖ ਪਲੇਟਫਾਰਮਾਂ ਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਨਾਬਾਲਗ ਇਹਨਾਂ ਤੇ ਆਪਣੇ ਅਕਾਊਂਟ ਨਾ ਬਣਾ ਸਕਣ। ਆਸਟ੍ਰੇਲੀਆ ਦੇ ਵਿੱਚ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਦੀ ਵਰਤੋਂ ਤੇ ਪਾਬੰਦੀ ਲਗਾਉਣ ਵਾਲਾ ਦੁਨੀਆ ਦਾ ਪਹਿਲਾ ਕਾਨੂੰਨ ਲਾਗੂ ਹੋ ਗਿਆ ਹੈ। ਆਸਟ੍ਰੇਲੀਆ ਦੀ ਸੰਸਦ ਨੇ ਪਿਛਲੇ ਸਾਲ ਨਵੰਬਰ ਦੇ ਵਿੱਚ ਆਨਲਾਈਨ ਬਿੱਲ ਦੋ ਹਜ਼ਾਰ ਚੌਵੀ ਪਾਸ ਕੀਤਾ ਸੀ। ਜਿਹੜੇ ਪਲੇਟਫਾਰਮ ਇਸ ਨਿਯਮ ਦੀ ਪਾਲਣਾ ਕਰਨ ਵਿੱਚ ਅਸਫਲ ਰਹਿੰਦੇ ਨੇ, ਉਹਨਾਂ ਨੂੰ ਉਣੰਜਾ ਪੁਆਇੰਟ ਪੰਜ ਮਿਲੀਅਨ ਆਸਟ੍ਰੇਲੀਆ ਡਾਲਰ ਜਿਹੜੇ ਨੇ ਤੱਕ ਦੇ ਜੁਰਮਾਨੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਜਾਂ ਉਹਨਾਂ ਦੇ ਮਾਪਿਆਂ ਲਈ ਕੋਈ ਜੁਰਮਾਨਾ ਨਹੀਂ ਹੈ। ਫਿਲਹਾਲ ਜਿਨ੍ਹਾਂ ਪਲੇਟਫਾਰਮਾਂ ਤੇ ਇਹ ਨਿਯਮ ਲਾਗੂ ਹੋਇਆ ਹੈ, ਉਹਨਾਂ ਵਿੱਚ Facebook, Instagram, Snapchat, TikTok, Twitter, X, YouTube, Kik ਅਤੇ ਰੈਡਿਟ ਸ਼ਾਮਲ ਨੇ। ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ ਨੇ ਕਿਹਾ ਕਿ ਸਰਕਾਰ ਨੇ ਇਹ ਬਦਲਾਅ ਉਹਨਾਂ ਬੱਚਿਆਂ ਦੀ ਸਹਾਇਤਾ ਲਈ ਕੀਤਾ ਹੈ ਜੋ ਐਲਗੋਰਿਦਮ, ਅਣਚਾਹੀ ਫੀਡਜ਼ ਅਤੇ ਇਹਨਾਂ ਦੇ ਦਬਾਅ ਹੇਠ ਵੱਡੇ ਹੋਏ ਨੇ। ਉਹਨਾਂ ਨੇ ਵਿਦਿਆਰਥੀਆਂ ਨੂੰ ਫੋਨਾਂ ਤੇ ਸਕਰੋਲ ਕਰਨ ਦੀ ਬਜਾਏ ਛੁੱਟੀਆਂ ਵਿੱਚ ਨਵੀਂ ਖੇਡ ਜਾਂ ਸਾਜ਼ ਸਿੱਖਣ ਜਾਂ ਆਪਣੇ ਦੋਸਤਾਂ ਤੇ ਪਰਿਵਾਰਾਂ ਨਾਲ ਆਹਮੋ ਸਾਹਮਣੇ ਸਮਾਂ ਬਿਤਾਉਣ ਲਈ ਉਤਸ਼ਾਹਿਤ ਕਰਨ ਲਈ ਇਹ ਕਦਮ ਚੁੱਕਿਆ।